ਪੁੱਤ, ਤੇਰੇ ਕੇਸ ਤੇਰੇ ਬਾਅਦ ਤੇ ਹੁਣ ਛੇਤੀ ਛੇਤੀ ਵਰਦੀ ਪਾ ਤੇ ਸਕੂਲ ਵਗ ਜਾ।
ਚਲ ਠੀਕ ਆ ਮਾਤਾ ਜੀ, ਫਿਰ ਮੈਂ ਸਕੂਲ ਜਾਣਾ ਜੀ।
ਠੀਕ ਹੈ, ਠੀਕ ਹੈ ਪੁੱਤ।
ਅੰਮੀ ਜੀ, ਮੈਂ ਆ ਗਿਆ, ਕੁਝ ਖਾਣ ਨੂੰ ਲੈ ਕੇ ਆਵਾ ਜੀ?
ਪੁੱਤ, ਆ ਗਈ, ਆ ਗਈ। ਲੈ ਪੁੱਤ, ਪਹਿਲਾਂ ਪਾਣੀ ਪੀ ਲਾ, ਫਿਰ ਨਹਾ ਕੇ ਰੋਟੀ ਖਾ ਲਈ।
ਠੀਕ ਆ।
ਪੁੱਤ, ਪਹਿਲਾਂ ਨਹਾ ਆ, ਫਿਰ ਆ ਕੇ ਰੋਟੀ ਖਾ ਲਈ।
ਚਲ ਠੀਕ ਆ ਅੰਮੀ, ਫਿਰ ਮੈਂ ਨਹਾ ਕੇ ਆਉਣਾ।
ਠੀਕ। ਉਹਨਾਂ ਦੇ ਮੁੰਡੇ ਦਾ ਵੀ ਵਿਆਹ ਹੋ ਗਿਆ, ਸੱਤੂ ਦੇ ਮੁੰਡੇ ਦਾ ਵੀ ਵਿਆਹ ਹੋ ਗਿਆ, ਮੇਰਾ ਮੁੰਡਾ ਹੀ ਕੁਆਰਾ ਕਿਉਂ ਆ? ਚੱਲ ਦੇਖਦੇ ਹਾਂ ਕੋਈ ਚੰਗਾ ਜਿਹਾ ਰਿਸ਼ਤਾ, ਨਾਲੇ ਹੁਣ ਇਹਦੀ ਪੜ੍ਹਾਈ ਹੋ ਗਈ, ਕਰ ਦਾਂ ਰਿਸ਼ਤਾ ਪੱਕਾ।
ਹੋਰ ਭੈਣੇ, ਠੀਕ ਹੋ?
ਹਾਂ ਭਾਈ, ਵਧੀਆ ਵਧੀਆ, ਬਹਿ ਜਾਓ ਆ ਕੇ। ਭਾਈ, ਕਿਵੇਂ ਆਉਣਾ ਹੋਇਆ ਸਾਡੇ ਘਰ?
ਮੈਂ ਤਾਂ ਐਂ ਕੰਮ ਆਇਆ ਸੀ ਭੈਣੇ, ਫਾਫੜੇ ਤੋਂ ਨਾ ਇੱਕ ਰਿਸ਼ਤਾ ਆਇਆ ਸੀ, ਮੈਂ ਸੋਚਿਆ ਆਪਣੇ ਮੁੰਡੇ ਨੂੰ ਹੀ ਕਰਾ ਦਈਏ।
ਜੀ, ਕਿਵੇਂ ਘਰ ਬਾਰ?
ਘਰ-ਬਾਰ ਬਹੁਤ ਵਧੀਆ ਭੈਣੇ, ਪਰਿਵਾਰ ਵੀ ਬਹੁਤ ਵਧੀਆ, ਕੁੜੀ ਵੀ ਬਹੁਤ ਸੋਹਣੀ ਆ। ਲੈ ਤੁਹਾਨੂੰ ਫੋਟੋ ਦਿਖਾ ਦਈਏ।
ਹਾਂ, ਸੋਹਣੀ ਆ ਕੁੜੀ। ਤੇਰੇ ਤੇ ਯਕੀਨ ਆ, ਜੇ ਤੈਨੂੰ ਰਿਸ਼ਤਾ ਵਧੀਆ ਲੱਗਦਾ ਨਾ, ਤੂੰ ਰਿਸ਼ਤਾ ਪੱਕਾ ਕਰੀ ਆਈ ਅੱਜ ਫਿਰ।
ਠੀਕ ਆ ਭੈਣੇ, ਪਰਿਵਾਰ ਤਾਂ ਬਹੁਤ ਵਧੀਆ, ਕਰਦੇ ਆ ਗੱਲ ਫਿਰ ਕੱਲ੍ਹ ਨੂੰ।
ਠੀਕ ਆ ਭਾਈ।
ਚੱਲ ਭੈਣੇ, ਉਹਨਾਂ ਦਾ ਵੀ ਫੋਨ ਆਇਆਗਾ, ਮੈਂ ਗੱਲ ਨਿਬੇੜ ਹੀ ਦਿੰਦਾ ਗਾ ਕਰਕੇ।
ਹਾਂ, ਕਰ ਲੈ ਭਾਈ।
ਹੈਲੋ, ਹਾਂ ਬਈ, ਹਾਂ ਮੈਂ ਮੁੰਡਿਆਂ ਦੇ ਘਰੇ ਹੀ ਬੈਠਾ ਸੀਗਾ, ਗੱਲ ਮੈਂ ਕਰਕੇ ਕਰ ਲਈ ਤੇ ਆਪਣੇ ਘਰੇ ਆਉਣਾ ਹੁਣ ਮੈਂ। ਹਾਂ ਜੀ, ਚੱਲ ਰੱਖੋ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਅੱਛਾ ਪੁੱਤ। ਪੁੱਤ, ਇੱਕ ਨਾ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ, ਤੂੰ ਬਹਿ ਜਾ, ਆ ਜਾ।
ਹਾਂਜੀ, ਬੋਲੋ ਜੀ ਮਾਤਾ ਜੀ।
ਅੱਜ ਨਾ ਪੁੱਤ ਤੇਰਾ ਰਿਸ਼ਤਾ ਆਇਆ ਸੀਗਾ, ਮੈਂ ਤਾਂ ਰਿਸ਼ਤਾ ਪੱਕਾ ਕਰਤਾ, ਕੁੜੀ ਸੋਹਣੀ ਸੀ। ਹੁਣ ਤੂੰ ਫੋਟੋ ਦੇਖ ਲਾ।
ਸੋਹਣੀ ਆ ਅੰਮੀ ਜੀ।
ਕੁੜੀ ਪੁੱਤ?
ਹਾਂ ਅੰਮੀ ਜੀ।
ਲੈ ਉਹਨਾਂ ਨੂੰ ਫੋਨ ਕਰਕੇ ਦੱਸ ਹੀ ਦਿੰਦਾ ਭਈ ਸਾਡੇ ਮੁੰਡੇ ਨੂੰ ਕੁੜੀ ਪਸੰਦ ਆ। ਹੈਲੋ, ਹੋਰ ਭੈਣੇ ਠੀਕ ਹੋ? ਤੇ ਐਂ ਕਹਿੰਦੇ ਸੀ ਵੀ ਮੁੰਡੇ ਨੂੰ ਤਾਂ ਕੁੜੀ ਪਸੰਦ ਆ, ਚਲੋ ਫਿਰ ਅਸੀਂ ਕੱਲ੍ਹ ਨੂੰ ਵਿਆਹ ਲੈ ਕੇ ਆਵਾਂਗੇ। ਤੇ ਹਾਂ, ਠੀਕ ਹੈ। ਨਾਲੇ ਭਾਈ ਅਸੀਂ ਫਿਰ ਕੱਲ੍ਹ ਨੂੰ ਚੁੰਨੀ ਚੜਾਵਾ ਹੀ ਕਰਾਂਗੇ, ਇੰਨਾ ਫਿਰ ਖਰਚਾ ਨਹੀਂ ਹੈਗਾ, ਪੈਸਾ ਪੂਸੇ ਦੀ ਵੀ ਥੋੜ੍ਹੀ ਤੰਗੀ ਰਹਿੰਦੀ ਹੈ ਘਰੇ, ਫਿਰ ਚੁੰਨੀ ਚੜਾਵਾ ਕਰਾਂਗੇ। ਹਾਂ, ਕੱਲ੍ਹ ਨੂੰ ਫਿਰ ਆਵਾਂਗੇ ਅਸੀਂ ਵਿਆਹ ਲੈ ਕੇ। ਠੀਕ। ਜਸ਼ਨ ਪੁੱਤ।
ਹਾਂਜੀ ਅੰਮੀ।
ਬਾਈ ਆ, ਤੈਨੂੰ ਗੱਲ ਦੱਸਾਂ।
ਹਾਂਜੀ।
ਜਿਹੜਾ ਕੱਲ੍ਹ ਆਪਾਂ ਤੈਨੂੰ ਰਿਸ਼ਤਾ ਦਿਖਾਇਆ ਸੀ।
ਹਾਂ ਜੀ।
ਉਹ ਆਪਾਂ ਨਾ ਹੁਣ ਰਿਸ਼ਤਾ ਪੱਕਾ ਕਰਤਾ, ਕੱਲ੍ਹ ਨੂੰ ਵੀ ਚੁੰਨੀ ਚੜਾਵਾ ਕਰਾਂਗੇ ਆਪਾਂ।
ਅੱਛਾ ਜੀ।
ਨਾਲੇ ਤਾਂ ਆਪਦਾ ਕੱਪੜੇ ਲਿਆ, ਨਾਲੇ ਚਾਚੇ ਤਾਇਆਂ ਨੂੰ ਕਿਹਾ, ਨਾਲੇ ਫਿਰ ਤਿਆਰੀ ਕਰਨ ਲੱਗ ਜਾ ਹੁਣ।
ਚੱਲ ਠੀਕ ਆ ਅੰਮੀ।
ਆ ਲਓ ਬਈ, ਤਿਆਰ ਆ ਮੈਂ, ਸਿਹਰਾ ਬੰਨ੍ਹ
ਆ ਗਈ ਜੀ, ਆ ਗਈ। ਮੈਂ ਕਿੰਨਾ ਸੋਹਣਾ।
ਓਏ ਨਹੀਂ ਯਾਰ।
ਲਾ ਕੇ ਕਹੀ ਦਿੰਦਾ ਇਹਨਾਂ ਨੂੰ ਵੀ। ਹੈਲੋ, ਹਾਂ ਭਾਈ, ਚੱਲ ਪੋ, ਹਜੇ ਟਾਈਮ ਨਹੀਂ ਹੋਇਆ। ਹਾਂ ਹਾਂ, ਮਜ਼ਾਕ ਕਰਦਾ। ਹਾਂ ਜੀ ਹਾਂ, ਕੋਈ ਨਾ, ਆ ਜਾਓ ਫਿਰ। ਠੀਕ।
ਬਈ ਬਸ ਤਿਆਰ ਹੋ ਗਏ, ਬਸ ਤੁਰਦੇ ਆਂ, ਤੁਰਦੇ ਆਂ ਬਈ। ਚੱਲ ਕੋਈ ਨਾ, ਆ ਗਏ, ਆ ਗਏ ਬਈ।
ਆ ਗਿਆ ਅੰਮੀ ਜੀ, ਆ ਗਿਆ, ਮੈਂ ਤਾਂ ਤਿਆਰ ਆ ਜੀ ਬਿਲਕੁਲ ਹੀ।
ਤੇ ਫਿਰ ਬੁਲਾ ਲਾ ਬਰਾਤੀਏ ਤੇ ਉਹਨਾਂ ਨੂੰ, ਸਰਬਾਲੇ ਨੂੰ ਬੁਲਾ ਲਾ ਜਾ।
ਠੀਕ ਆ ਅੰਮੀ, ਬੁਲਾ ਲਓ। ਮਣੀ ਓਏ।
ਆ ਗਿਆ ਵੀਰੇ, ਆ ਗਿਆ।
ਫਿਰ ਪੁੱਤ ਚੱਲੀਏ।
ਚਲੋ।
ਮਾਤਾ, ਚਲੋ।
ਸਾਡੇ ਮੁੰਡੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ, ਮੇਰੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ।
ਤੈਨੂੰ ਗੋਡੇ।
ਸਾਡੇ ਮੁੰਡੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ,
ਤੈਨੂੰ ਗੋਡੇ ਗੋਡੇ ਚਾ,
ਗੋਡੇ ਗੋਡੇ ਚਾ।
ਕੁੜੀ ਨੂੰ ਤਾਂ ਬੁਲਾਓ, ਚਲੋ।
ਲਿਆਉਣੇ, ਐਡੇ ਕਿਹੜਾ ਚਾਰ ਠੰਡੇ ਹੁੰਦੇ ਤੁਹਾਡੀ ਜੀ, ਲਿਆਉਣੇ, ਲਿਆਉਣੇ, ਲਿਆਓ ਬਈ। ਲਿਆਉਣੇ, ਲਿਆਉਣੇ, ਲਿਆਉਣੇ।
ਲੈ ਪੁੱਤ, ਜਿਉਂਦੇ ਰਹੋ, ਆਸ਼ੀਰਵਾਦ।
ਲੈ ਭਾਈ, ਜਿਉਂਦੀ ਵਸਦੀ ਰਹਿ।
ਤੇਰਾ ਮੁੰਡਾ।
ਲੈ ਵੀਰੇ, ਜਿਉਂਦਾ ਵਸਦਾ ਰਹਿ। ਲੈ ਭਾਬੀ, ਖੁਸ਼ ਰਹੀਂ।